ਸਿਮਰਨਜੀਤ ਸਿੰਘ ਮਾਨ ਨੇ ਬਹੁਤ ਮਾਣ ਮਹਿਸੂਸ ਕੀਤਾ ਹੈ ਆਪਣੇ ਬੱਚੇ ਸੰਦੀਪ ਸਿੰਘ ਸਨੀ ਜੀ ਤੇ, ਤੇ ਉਹਨਾਂ ਨੇ ਪਟਿਆਲੇ ਦੀ ਯੂਨਿਟ ਰਾਹੀਂ ਸਨੀ ਜੀ ਨੂੰ ਪਿਆਰ ਦਾ ਗਿਫਟ ਭੇਜਿਆ, ਕੁੜਤਾ ਪਜਾਮਾ ਤੇ ਦਸਤਾਰ। ਸੋ ਉਹ ਅਸੀਂ ਉਹਨਾਂ ਦੇ ਭਰਾ ਨੂੰ ਦੇ ਰਹੇ ਹਾਂ। ਜਦੋਂ ਵੀ ਇਹਨਾਂ ਦੀ ਮੁਲਾਕਾਤ ਹੋਏਗੀ, ਉਹ ਉਹਨਾਂ ਤੱਕ ਪਹੁੰਚਾਉਣਗੇ, ਕਿਉਂਕਿ ਦੁਨੀਆ ਭਰ ਤੋਂ ਮਾਨ ਸਾਹਿਬ ਨੂੰ ਸੁਨੇਹੇ ਆ ਰਹੇ ਸੀ, ਤਾਂ ਮਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਵੀ ਸਾਡੇ ਮਹਾਨ ਸਿੱਖ ਬੱਚੇ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦਾ ਉਤਸ਼ਾਹ ਆਪਾਂ ਨੂੰ ਸਨਮਾਨ ਕਰਨਾ ਚਾਹੀਦਾ। ਸੋ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੋਸਤੋ, ਇਹ ਜਿਹੜਾ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਆ ਨਾ, ਇਹ ਸੂਬਾ ਸਿੰਘ ਇੰਸਪੈਕਟਰ, ਜਿਹੜਾ ਸੂਬਾ ਸਰਹੰਦ ਕਹਿੰਦੇ ਸੀ ਜਿਹਨੂੰ, ਕਿਉਂਕਿ ਬੁੱਚੜ ਨੇ ਬਹੁਤ ਘਾਣ ਕਰਿਆ ਸੀ ਸਿੱਖੀ ਦਾ। ਉੱਨੀ ਸੌ ਤਰਾਨਵੇਂ ਚੁਰਾਨਵੇਂ ਚ ਅੱਤਵਾਦੀ ਕਹਿ ਕੇ ਇਹਨੇ ਝੂਠੇ ਮੁਕਾਬਲਿਆਂ 'ਚ ਮਾਰੇ ਸੀਗੇ ਬਹੁਤ ਸਿੱਖ, ਤੇ ਉਹਦੇ ਜੁਰਮ ਦੇ ਵਿੱਚ ਇਹਨੂੰ ਹੁਣ ਸਜ਼ਾ ਹੋਈ ਸੀਗੀ। ਤੇ ਜਿਹੜਾ ਸੰਦੀਪ ਸੰਨੀ ਸੀਗਾ, ਜਿਹੜਾ ਨੇ ਸੂਰੀ ਨੂੰ ਮਾਰਿਆ ਸੀਗਾ, ਤੁਹਾਨੂੰ ਪਤਾ ਹੀ ਆ ਸਾਰਾ, ਉਹ ਵੀ ਅੰਦਰ ਆ। ਤੇ ਉਹ ਇੱਕੇ ਬੈਰਕ ਦੇ ਵਿੱਚ ਸੀਗੇ, ਤੇ ਉਹ ਸੂਰਮੇ ਨੇ ਹੁਣ ਵੀ ਉਹ ਸ਼ੇਰ ਆ ਤੇ ਇਹ ਲੇਲਾ ਸੀਗਾ, ਜਿਵੇਂ ਕਹਿੰਦੇ ਇੱਕ ਮੇਮਣਾ ਸੀਗਾ ਇਹ, ਤੇ ਜੇ ਹੁਣ ਸ਼ੇਰ ਦੇ ਮੂਹਰੇ ਮੇਮਣਾ ਖਿਲਾਰਾਂਗੇ ਤਾਂ ਉਹਨੇ ਤਾਂ ਫਿਰ ਹਲਾਲ ਕਰਨਾ ਹੀ ਉਹਨੂੰ। ਤੇ ਉਹਨੇ ਸੂਰਮੇ ਨੇ ਬਈ ਇਹਨੂੰ ਸੋਧਾ ਲਾਤਾ ਹੈਗਾ। ਹੁਣ ਇਹਦੇ ਦਿਮਾਗ ਇਹਦਾ ਡੈੱਡ ਹੋ ਗਿਆ ਤੇ ਹੋ ਸਕਦਾ ਇਹਦੀ ਡੈਥ ਵੀ ਹੋ ਜਾਏ ਤੇ ਕੁਛ ਵੀ ਹੋ ਸਕਦਾ, ਕਿਉਂਕਿ ਬਾਈ ਆਪਾਂ ਕਿਸੇ ਦੇ ਮਰਨ ਤੇ ਖੁਸ਼ ਨਹੀਂ ਹੁੰਦੇ, ਪੁਲਿਸ ਵਾਲੇ ਵੀ ਸਾਰੇ ਗਲਤ ਨਹੀਂ ਹੁੰਦੇ, ਪਰ ਉਹ ਬੁੱਚੜ ਨੂੰ ਆਪਾਂ ਕਵਾਂਗੇ ਜਿਹਦੇ ਦਾ ਜੁਰਮ ਸਾਬਤ ਹੋ ਚੁੱਕਿਆ। ਪੈਂਤੀ ਸਾਲ ਟ੍ਰਾਇਲ ਚੱਲਿਆ ਬਾਈ, ਪੈਂਤੀ ਸਾਲ ਦਾ ਕੇਸ ਚੱਲੀ ਜਾਂਦਾ ਸੀ। ਟ੍ਰਾਇਲ ਚੱਲਣ ਤੋਂ ਬਾਅਦ ਉਹਨੂੰ ਸਜ਼ਾ ਹੋਈ ਹੁਣ ਉਮਰ ਕੈਦ ਦੀ। ਉਮਰ ਕੈਦ ਦੀ ਸਜ਼ਾ ਹੋਣ ਤੋਂ ਬਾਅਦ ਵੀ ਜ਼ਮਾਨਤ ਹੋ ਗਈ। ਯਾਰ, ਆਪਣੇ ਦੇਸ਼ ਦੇ ਕਾਨੂੰਨ ਦੇਖ ਲਓ, ਕਾਨੂੰਨ ਦੇਖੋ ਵੀ ਕਿੱਦਾਂ ਦੇ ਟੇਢੇ ਕਾਨੂੰਨ ਕਹਿ ਸਕਦੇ ਹਾਂ ਆਪਾਂ ਵੀ, ਜਿਨ੍ਹਾਂ ਦੇ ਮਤਲਬ ਅਦਾਲਤ ਨੇ ਉਹਨੂੰ ਜ਼ਮਾਨਤ ਦਿੱਤੀ ਹੋਈ ਸੀਗੀ ਤੇ ਹੁਣ ਉਹਨੇ ਇੱਕ ਦੋ ਦਿਨਾਂ 'ਚ ਬਾਹਰ ਆ ਜਾਣਾ ਸੀ। ਤੇ ਸੰਦੀਪ ਸੰਨੀ ਸੀਗਾ ਜਿਹੜਾ, ਇਹਨੂੰ ਪਤਾ ਲੱਗ ਗਿਆ ਵੀ ਇਹਦੀ ਜ਼ਮਾਨਤ ਹੋ ਗਈ ਤੇ ਉਹਨੇ ਉਹਦਾ ਸੋਧਾ ਲਾਤਾ। ਹੁਣ ਉਹ ਕੋਮਾ 'ਚ ਚਲਾ ਗਿਆ, ਦਿਮਾਗ ਡੈਡ ਹੋ ਗਿਆ। ਤੇ ਇਹਦੇ ਨਾਲ ਸੀਗਾ ਇੱਕ ਇੰਸਪੈਕਟਰ ਇੰਦਰਜੀਤ, ਜਿਹੜਾ ਡਰੱਗ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਅੰਦਰ ਆ, ਉਹ ਵੀ ਪੰਜ ਸੱਤ ਸਾਲ ਦਾ, ਤੇ ਉਹਦੇ ਵੀ ਵੱਜੀਆਂ ਸੱਟਾਂ। ਇਹ ਤਿੰਨੇ ਤਾਸ਼ ਖੇਡ ਰਹੇ ਸੀਗੇ ਬੈਠੇ। ਇੱਕ ਹੋਰ ਇੰਸਪੈਕਟਰ ਸੀਗਾ, ਉਹ ਵੀ ਇਸ ਇਹਨਾਂ ਕੇਸਾਂ 'ਚ ਹੀ ਅੰਦਰ ਆ। ਤਿੰਨੇ ਜ਼ਾਲਮ ਬੰਦੇ, ਤਿੰਨੇ ਜਿਨ੍ਹਾਂ ਨੇ ਬੇੜਾ ਹੀ ਗਰਕ ਕਰਿਆ ਪੰਜਾਬ ਦਾ। ਤੇ ਇਹਨਾਂ ਨੂੰ ਬਈ ਇੱਕ ਸੂਰਮੇ ਨੇ ਇਕੱਲੇ ਨੇ ਸੋਧਾ ਲਾਤਾ ਤਿੰਨਾਂ ਨੂੰ।
ਮਾਮਲੇ ਨੂੰ ਲੈ ਕੇ ਅੱਜ ਤੇ ਜੇਲ੍ਹ ਦੇ ਬਾਹਰ?
ਅੱਜ ਇੱਥੇ ਤੁਹਾਨੂੰ ਪਤਾ ਹੀ ਹੈ ਜੀ, ਜਿਵੇਂ ਦੋ ਤਿੰਨ ਦਿਨ ਹੋ ਗਏ, ਸੰਦੀਪ ਸਿੰਘ ਸਨੀ ਹੈ ਜਿਹੜਾ, ਉਹ ਸਾਨੂੰ ਵੀ ਹੁਣ ਕੇਸ 'ਚ ਹੀ ਪਤਾ ਲੱਗਿਆ ਵੀ ਉਹਨੂੰ ਪਟਿਆਲੇ ਜੇਲ੍ਹ 'ਚ ਸ਼ਿਫਟ ਕੀਤਾ ਹੋਇਆ ਹੈ। ਜਿਹਨੇ ਤੁਹਾਨੂੰ ਪਤਾ ਪਿਛਲੇ ਦਿਨਾਂ ਵਿੱਚ ਸੂਰੀ ਸੀ ਇੱਕ ਅੰਮ੍ਰਿਤਸਰ ਸਾਹਿਬ ਤੋਂ, ਜਿਹੜਾ ਸਮੁੱਚੇ ਸਿੱਖ ਪੰਥ ਵਾਸਤੇ ਬੜਾ ਗੰਦ ਬਕਦਾ ਸੀ, ਤੇ ਉਹਨੂੰ ਇਹਨੇ ਸੋਧਾ ਲਾਇਆ ਸੀ, ਤੇ ਉਸ ਤੋਂ ਬਾਅਦ ਇਹ ਜੇਲ੍ਹ ਵਿੱਚ ਬੰਦ ਹੈ ਤੇ ਇਹਨੂੰ ਇਸ ਜਗ੍ਹਾ ਪਟਿਆਲੇ ਸ਼ਿਫਟ ਕੀਤਾ ਗਿਆ ਹੈ। ਉਹਦੇ ਸਬੰਧ 'ਚ ਇੱਥੇ ਜਿਹੜਾ ਜੇਲ੍ਹ ਦੇ ਅੰਦਰ ਝਗੜਾ ਹੋਇਆ ਹੈ, ਜੇ ਉਹਦੇ ਸਬੰਧ 'ਚ ਅਸੀਂ ਆਏ ਹਾਂ, ਨਾ ਤਾਂ ਉਹਦੀ ਮੁਲਾਕਾਤ ਕਰ ਦਿੰਦਾ ਪ੍ਰਸ਼ਾਸਨ, ਨਾ ਕਿਸੇ ਵਕੀਲ ਨੂੰ ਜਾਣ ਦਿੰਦਾ, ਨਾ ਕਿਸੇ ਹੋਰ ਨੂੰ ਜਾਣ ਦਿੰਦਾ। ਇਸ ਕਰਕੇ ਸਾਨੂੰ ਉਹਦਾ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹਦੇ ਕੋਈ ਸੱਟਾਂ ਫੇਟਾਂ ਲਾਈਆਂ ਨੇ ਜਾਂ ਉਹਦੇ ਤੇ ਕੀ ਚਾਰਜ ਲਾ ਰਹੇ ਨੇ। ਇਸ ਲਈ ਅਸੀਂ ਉਹਦੇ ਪਰਿਵਾਰ ਨੂੰ ਮਿਲਾਉਣਾ ਚਾਹੁੰਦੇ ਹਾਂ ਉਹਦੇ ਨਾਲ।
ਸੰਨੀ ਵੱਲੋਂ ਜਿਹੜੇ ਤਿੰਨ ਮੁਲਾਜ਼ਮਾਂ ਨੂੰ ਜ਼ਖਮੀ ਕੀਤਾ ਗਿਆ, ਜਿਹੜੇ ਕਿ ਫੇਕ ਐਨਕਾਊਂਟਰ ਤੇ ਤੇ ਸਜ਼ਾ ਕੱਟ ਰਹੇ ਹੈ, ਤੁਸੀਂ ਕਿੱਦਾਂ ਦੇਖਦੇ ਹੋ ਜੇਲ੍ਹ ਵਿੱਚ?
ਹਾਂਜੀ, ਉਹ ਜੀ ਵੇਖੋ, ਉਹ ਤਾਂ ਹੀ ਸਜ਼ਾ ਕੱਟ ਰਹੇ ਨੇ ਜੀ ਉਹਨਾਂ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਫੇਕ ਐਨਕਾਊਂਟਰ ਕਰੇ ਸੀ। ਜਿਹੜਾ ਸੂਬਾ ਸਰਹੰਦ ਹੈ, ਉਹਦਾ ਨਾਂ ਸੂਬਾ ਸਿੰਘ ਹੈ, ਪਰ ਉਸ ਟਾਈਮ ਤੁਸੀਂ ਵੀ ਜਿਹੜੇ ਮੇਰੀ ਏਜ ਦੇ ਨੇ ਉਹ ਸਾਰੇ ਜਾਣਦੇ ਹੋਵੋਗੇ ਕਿ ਉਹਦਾ ਨਾਂ ਸੂਬਾ ਸਰਹੰਦ ਪਾਇਆ ਸੀ। ਜਿਵੇਂ ਸਰਹੰਦ ਦਾ ਸੂਬਾ ਸੀ ਜਿਹੜਾ, ਉਸ ਟਾਈਮ ਉਹ ਅਤਿਆਚਾਰ ਕਰਦਾ ਸੀ, ਸੂਬੇ ਸਰਹੰਦ ਨੇ ਇਸ ਸੂਬਾ ਸਿੰਘ ਨੇ ਉਹਨੂੰ ਵੀ ਮਾਤ ਪਾਤਾ ਸੀ। ਇਸ ਕਰਕੇ ਉਹਨਾਂ ਨੂੰ ਪਿਛਲੇ ਇੰਨੇ ਲੰਬੇ ਸਮੇਂ ਬਾਅਦ ਜਿਹੜੀ ਸਜ਼ਾ ਹੋਈ ਹੈ ਤੇ ਉਹ ਸਜ਼ਾ ਦੇ ਅਧੀਨ ਜੇਲ੍ਹ ਵਿੱਚ ਬੰਦ ਸੀ। ਤੇ ਪ੍ਰਸ਼ਾਸਨ ਦੀ, ਜੇਲ੍ਹ ਪ੍ਰਸ਼ਾਸਨ ਦੀ ਬੜੀ ਵੱਡੀ ਗਲਤੀ ਹੈ ਕਿ ਜਿਹੜੇ ਉਹਨੂੰ ਸੰਦੀਪ ਸਿੰਘ ਸਨੀ ਨੂੰ ਵੇਖੋ ਉਹਨਾਂ ਦੀ ਬੈਰਕ ਵਿੱਚ ਹੀ ਸ਼ਿਫਟ ਕੀਤਾ ਹੋਇਆ, ਜਦੋਂ ਕਿ ਜੇਲ੍ਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਪਾਸੇ ਤਾਂ ਤੁਸੀਂ ਪੁਲਿਸ ਵਾਲੇ ਬੰਦ ਕੀਤੇ ਨੇ ਜਿਨ੍ਹਾਂ ਨੌਜਵਾਨਾਂ ਦੇ ਝੂਠੇ ਮੁਕੱਦਮੇ, ਝੂਠੇ ਫੇਕ ਐਨਕਾਊਂਟਰ ਕੀਤੇ ਸੀ, ਤੇ ਦੂਜੇ ਪਾਸੇ ਜਿਨੇ ਉਹਨਾਂ ਨੂੰ ਸੂਰੀ ਵਰਗਿਆਂ ਨੂੰ ਸੋਧਾ ਲਾਇਆ ਉਸ ਸਿੰਘ ਨੂੰ ਵੀ ਤੁਸੀਂ ਉਹਨਾਂ ਦੇ ਨਾਲ ਹੀ ਬੈਰਕ ਵਿੱਚ ਬੰਦ ਕਰਦੇ ਜੇ। ਇਸ ਲਈ ਜਿਹੜਾ ਪੂਰੀ ਪੂਰੀ ਜ਼ਿੰਮੇਵਾਰੀ ਹੈ ਇਸ ਕੇਸ ਦੀ, ਉਹ ਜੇਲ੍ਹ ਪ੍ਰਸ਼ਾਸਨ ਤੇ ਜਾਂਦੀ ਹੈ।
ਹੁਣ ਗੱਲਬਾਤ ਹੋਈ ਤੁਹਾਡੀ ਮਿਲਣ ਵਾਸਤੇ, ਕੁਝ ਗੱਲਬਾਤ ਹੋਈ ਜੇਲ੍ਹ ਪ੍ਰਸ਼ਾਸਨ?
ਨਹੀਂ, ਅਸੀਂ ਉਹਨਾਂ ਦੇ ਬ੍ਰਦਰ ਆ ਰਹੇ ਨੇ ਸਾਡੇ ਕੋਲ, ਫਿਰ ਅਸੀਂ ਅੰਦਰ ਜਾਵਾਂਗੇ, ਅਫਸਰਾਂ ਨਾਲ ਗੱਲਬਾਤ ਕਰਾਂਗੇ ਵੀ ਸਾਨੂੰ ਮੁਲਾਕਾਤ ਕਰਾਓ ਉਹਨਾਂ ਦੇ ਨਾਲ, ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ, ਭਾਵੇਂ ਦੋ ਮਿੰਟ ਹੀ ਮਿਲਾਓ, ਫਿਰ ਸਾਨੂੰ ਸਾਰੀ ਜਾਣਕਾਰੀ ਉਹਦੇ ਤੋਂ ਮਿਲ ਜੇਗੀ ਵੀ ਉਹਦੇ ਨਾਲ ਇਹਨਾਂ ਕੀ ਹਾਲਾਤ ਕੀਤੇ ਨੇ ਉਹਦੇ ਨਾਲ।
ਰਾਜਵੰਤ ਕੌਰ ਜੀ।
ਆ ਤੁਸੀਂ ਜੇਲ੍ਹ ਦੇ ਬਾਹਰ ਆਏ ਹੋ, ਕਿਹੜੇ ਮਾਮਲਿਆਂ ਨੂੰ ਲੈ ਕੇ ਤੁਸੀਂ ਜੇਲ੍ਹ ਬਾਹਰ ਆਏ ਹੋ?
ਅਸੀਂ ਆਏ ਭਾਈ ਸੰਦੀਪ ਸਿੰਘ ਨੇ ਜਿਨ੍ਹਾਂ ਨੇ ਸੂਰੀ ਦਾ ਸੋਧਾ ਲਾਇਆ ਸੀ, ਉਹਨਾਂ ਦੀ ਸਪੋਰਟ ਦੇ ਵਿੱਚ ਆਏ ਹਾਂ। ਉਹਨਾਂ ਨੂੰ ਜੇਲ੍ਹ ਦੇ ਵਿੱਚ ਕੁਝ ਪ੍ਰੋਬਲਮਸ ਨੇ, ਉਹਨਾਂ ਦੀ ਫੈਮਿਲੀ ਤੇ ਨਾਲ ਲਾ ਕੇ ਸਾਰੇ ਉਹਨਾਂ ਦੇ ਜਿਹੜੇ ਵਕੀਲ ਨੇ ਵਾਰ-ਵਾਰ ਕੋਰਟ ਦੇ ਵਿੱਚ ਕਹਿੰਦੇ ਸੀ ਵੀ ਉਹਨਾਂ ਦੀ ਜਿਹੜੀ ਬੈਰਕ ਆ ਉਹ ਚੇਂਜ ਕੀਤੀ ਜਾਵੇ, ਕਿਉਂਕਿ ਜਿਹੜੀ ਬੈਰਕ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਉਸੇ ਬੈਰਕ ਦੇ ਵਿੱਚ ਸਾਡੇ ਚੁਰਾਸੀ ਤੋਂ ਬਾਅਦ ਦੇ ਜਿੰਨੇ ਵੀ ਸੰਘਰਸ਼ੀ ਯੋਧੇ ਨੇ ਉਹਨਾਂ ਦਾ ਕਤਲੇਆਮ ਕਰਨ ਵਾਲੇ ਪੁਲਿਸ ਕਰਮਚਾਰੀ ਉਸ ਬੈਰਕ ਦੇ ਵਿੱਚ ਨੇ। ਤੇ ਤੁਹਾਨੂੰ ਪਤਾ ਹੀ ਆ, ਜਦੋਂ ਦੋਨੋਂ ਅਲੱਗ-ਅਲੱਗ Category ਦੇ ਲੋਕ ਇੱਕ ਜਗ੍ਹਾ ਤੇ ਇਕੱਠੇ ਹੋਣਗੇ ਤਾਂ ਰੌਲਾ ਮਸਲਾ ਤਾਂ ਵਧੇਗਾ ਹੀ। ਉੱਥੇ ਕਿਤੇ ਕੋਈ ਜੇਲ੍ਹ ਦੇ ਅੰਦਰ ਝਗੜਾ ਹੋਇਆ ਤੇ ਭਾਈ ਸੰਦੀਪ ਸਿੰਘ ਦਾ ਉਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਨਿਊਜ਼ ਦੇ ਵਿੱਚ ਵੀ ਉਹਨਾਂ ਦੇ ਤਿੰਨ ਕਰਮਚਾਰੀ ਨੇ ਜਿਹੜੇ ਪਹਿਲਾਂ ਸਜ਼ਾ ਯਾਫਤਾ ਨੇ, ਸਾਡੇ ਸਿੱਖ ਕੌਮ ਦੇ ਮੁਜਰਮ ਨੇ, ਵੀ ਉਹਨਾਂ ਨਾਲ ਝਗੜਾ ਹੋਇਆ, ਉਹਨਾਂ ਨਾਲ ਮਾਰ ਕੁਟਾਈ ਕੀਤੀ ਹੈ। ਪਰ ਉਸ ਤੋਂ ਬਾਅਦ ਸਾਡੇ ਸਿੰਘ ਭਾਈ ਸੰਦੀਪ ਸਿੰਘ ਜੀ ਨਾਲ ਕੋਈ ਵੀ ਮੁਲਾਕਾਤ ਨਹੀਂ ਕਰਵਾਈ ਗਈ ਪਰਿਵਾਰ ਨਾਲ, ਨਾ ਹੀ ਸਿੱਖ ਸੰਗਤਾਂ ਨਾਲ ਕੋਈ ਉਹਨਾਂ ਦਾ ਰਾਬਤਾ ਕਾਇਮ ਹੈ। ਤੇ ਸਿੱਖ ਕੌਮ ਨੂੰ ਸ਼ੰਕਾ ਵੀ ਸਾਡੇ ਸਿੰਘ ਦੇ ਅੰਦਰ ਤਸ਼ੱਦਦ ਕੀਤਾ ਗਿਆ, ਤੇ ਉਹਦੇ ਲਈ ਅਸੀਂ ਜੇਲ੍ਹ ਦੇ ਅੱਗੇ ਇਕੱਠੇ ਹੋਏ ਹਾਂ ਇਹ ਦੱਸਣ ਵਾਸਤੇ ਵੀ ਅੱਜ ਸਮੁੱਚਾ ਪੰਥ ਭਾਈ ਸੰਦੀਪ ਸਿੰਘ ਖਾਲਸਾ ਦੀ ਪਿੱਠ ਤੇ ਖੜਾ। ਜੇਕਰ ਸਰਕਾਰ ਉਹਨਾਂ ਦੇ ਨਾਲ ਕੋਈ ਬੇਨਿਆਈ ਕਰੇਗੀ ਜਾਂ ਧੱਕਾ ਕਰੇਗੀ ਤਾਂ ਅਸੀਂ ਇਸ ਆਪਣੇ ਸੰਘਰਸ਼ ਨੂੰ ਹੋਰ ਅੱਗੇ ਤੱਕ ਮਜ਼ਬੂਤ ਕਰਾਂਗੇ।
ਗੱਲ ਕਰੀਏ, ਕੱਲ ਵੀ ਕੁਝ ਸਿੱਖ ਜਥੇਬੰਦੀਆਂ ਆਏ ਸੀ, ਅੱਜ ਤੁਸੀਂ ਵੀ ਆਏ ਹੋ, ਕੀ ਕਹਿੰਦੇ ਪ੍ਰਸ਼ਾਸਨ ਨਾਲ ਕੋਈ ਗੱਲ- ਗੱਲਬਾਤ ਹੋ ਰਹੀ ਹੈ ਕਿ ਮਿਲਾਂਗੇ ਨਹੀਂ ਮਿਲਾਵਾਂਗੇ?
ਨਹੀਂ, ਮੇਲਾ ਅਜੇ ਸਾਡੀ ਕੋਈ ਗੱਲਬਾਤ ਨਹੀਂ ਹੋਈ, ਪਰ ਅਸੀਂ ਗੱਲ ਕਰਾਂਗੇ। ਹੁਣ ਅਸੀਂ ਇਕੱਠੇ ਇਸੇ ਮਕਸਦ ਲਈ ਹੋਏ ਹਾਂ ਵੀ ਪ੍ਰਸ਼ਾਸਨ ਨਾਲ ਰਾਬਤਾ ਬਣਾਵਾਂਗੇ, ਪ੍ਰਸ਼ਾਸਨ ਅੱਗੇ ਅਪੀਲ ਕਰਾਂਗੇ, ਜੇ ਸਾਨੂੰ ਕੋਈ ਐਪਲੀਕੇਸ਼ਨ ਦੇਣੀ ਪਈ ਉਹ ਵੀ ਦਵਾਂਗੇ ਵੀ ਭਾਈ ਸੰਦੀਪ ਸਿੰਘ ਦੇ ਪਰਿਵਾਰ ਨਾਲ ਉਹਨਾਂ ਦੇ ਬ੍ਰਦਰ ਇੱਥੇ ਪ੍ਰੈਜ਼ੈਂਟ ਨੇ ਪਟਿਆਲਾ ਦੇ ਵਿੱਚ, ਵੀ ਉਹਨਾਂ ਨਾਲ ਮੁਲਾਕਾਤ ਕਰਵਾਈ ਜਾਵੇ।
ਉਹ ਆਣਗੇ, ਹੁਣ ਆਣਗੇ ਉਹ ਵੀ?
ਹਾਂਜੀ, ਉਹ ਵੀ ਆਣਗੇ ਤਾਂ ਜੋ ਸਾਨੂੰ ਇਹ ਪਤਾ ਲੱਗ ਸਕੇ ਵੀ ਸਾਡੇ ਸਿੰਘ ਤੇ ਇਹਨਾਂ ਨੇ ਸਿੰਘ ਨੂੰ ਟੌਰਚਰ ਤਾਂ ਨਹੀਂ ਕੀਤਾ, ਕੀ ਪੋਜੀਸ਼ਨ ਆ ਸਾਡੇ ਸਿੰਘ ਦੀ। ਚੜ੍ਹਦੀ ਕਲਾ ਵਾਲਾ ਨੌਜਵਾਨ ਆ, ਸਿੱਖ ਕੌਮ ਦਾ ਸਰਮਾਇਆ, ਸਾਰੀ ਸਿੱਖ ਕੌਮ ਉਹਨਾਂ ਦੀ ਸਪੋਰਟ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ।
ਕਿੱਦਾਂ ਦੇਖਦੇ ਹੋ, ਇੱਕ ਫੇਕ ਐਨਕਾਊਂਟਰ ਦੇ ਮੁਲਾਜ਼ਮ ਹੈਗੇ ਆ ਤੇ ਨਾਲ ਉਹਨਾਂ ਨੂੰ ਵੱਲੋਂ ਵੀ ਇਹਨਾਂ ਨੂੰ ਸਨੀ ਨੂੰ ਵੀ ਇੱਕ ਪੈਰੇਡ ਵੀ ਡਾਲਿਆ ਗਿਆ, ਕੀ ਇਹ ਕਿੱਦਾਂ ਲੱਗਦਾ, ਕਿਹਦੀ ਨਲਾਇਕੀ ਕਰਨੇ ਹੋ?
ਦੇਖੋ ਜੀ, ਇਹ ਤਾਂ ਸਰਕਾਰਾਂ ਦੀ ਨਲਾਇਕੀ ਆ, ਆਪਾਂ ਵੀ ਸਾਰੇ ਜਾਣਦੇ ਆ, ਸਾਨੂੰ ਤੁਸੀਂ ਪੁੱਛ ਰਹੇ ਹੋ, ਸਾਰੇ ਜਾਣਦੇ ਆ ਆਪਾਂ ਵੀ ਇਹ ਸਰਕਾਰਾਂ ਦੀ ਨਲਾਇਕੀ ਆ। ਦੋਨੋਂ ਬਿਲਕੁਲ ਆਪੋਜ਼ਿਟ ਪਰਸਨੈਲਿਟੀਆਂ ਨੇ ਇਹ, ਤੇ ਇੱਕ ਨੇ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਮੁਲਾਜ਼ਮ ਹੈ, ਸਾਰੀਆਂ ਸਾਰੀਆਂ ਉਮਰਾਂ ਉਹਨਾਂ ਨੇ ਆਰਾਮ ਨਾਲ ਪੈਸੇ, ਸਾਡੀ ਕੌਮ ਦੇ ਪੈਸੇ ਦੇ ਨਾਲ, ਪੰਜਾਬੀਆਂ ਦੇ ਪੈਸੇ ਦੇ ਨਾਲ, ਸਰਕਾਰੀ ਪੈਸੇ ਨਾਲ ਉਹਨਾਂ ਆਪਣੀ ਜ਼ਿੰਦਗੀ ਜੀ ਲਈ। ਹੁਣ ਉਹ ਬੁਢਾਪੇ ਦੇ ਵਿੱਚ ਆਏ ਨੇ, ਉਹਨਾਂ ਨੂੰ ਸਜ਼ਾ ਦਿੱਤੀ ਹੈ ਤੇ ਉੱਥੇ ਬੰਦ ਨੇ। ਸਾਡੇ ਨੌਜਵਾਨ ਨੇ ਦੇ ਨਾਲ ਉਹਨਾਂ ਦਾ ਕੋਈ ਗੱਲਬਾਤ ਹੋਈ ਹੈ ਤੇ ਝਗੜਾ ਹੋਇਆ, ਤੇ ਅਸੀਂ ਇਸ ਨੂੰ ਗਲਤ ਸਮਝਦੇ, ਉਹਨਾਂ ਦੀ ਬੈਰ ਕਲਾ ਕਰਨੀ ਚਾਹੀਦੀ।
ਇਹ ਹੁੰਦਾ ਵੀ ਇਹ ਹੁੰਦਾ ਸਹੀ ਸੂਰਮਾ ਇਹ ਹੁੰਦੇ ਆ, ਮਤਲਬ ਜਿੱਦਾਂ ਕਹਿ ਵੀ ਡਰਿਆ ਹੀ ਨਹੀਂ ਉਹ ਯਾਰ। ਸੂਰਮੇ ਦੇਖੋ, ਜਦੋਂ ਅੰਦਰ ਅੱਗ ਬਲਦੀ ਹੁੰਦੀ ਹੈ ਨਾ, ਉਹ ਹਰੇਕ ਲਈ ਹੁੰਦੀ ਹੈ। ਇਹ ਨਹੀਂ ਗਾ ਵੀ ਉਦੋਂ ਮਾਰਤੇ ਉਹ ਕੌਣ ਸੀ, ਇਹ ਨਹੀਂ ਹੁੰਦਾ। ਸਾਡੇ ਸਿੱਖ ਯੋਧੇ ਆ ਜਿਹੜੇ, ਉਹਨਾਂ ਦੇ ਅੰਦਰ ਅੱਜ ਵੀ ਦਰਦ ਹੈਗਾ। ਭਾਵੇਂ ਜਿਹੜੇ ਹੁਣ ਮੁੰਡੇ ਚਲੋ ਨਸ਼ਾ ਪੱਤਾ ਵੀ ਕਰਨ ਲੱਗ ਗਏ, ਨਹੀਂ ਉਹ ਭੁੱਲ ਚੁੱਕੇ ਆ ਵੀ ਕੀ ਹੋਇਆ, ਜਾਂ ਪਚਾਨਵੇਂ ਪਚਾਨਵੇਂ ਤੋਂ ਬਾਅਦ ਮੰਨ ਲਓ ਜਿਹੜੇ ਪੈਦਾ ਹੋਏ ਆ, ਦੋ ਹਜ਼ਾਰ ਤੋਂ ਬਾਅਦ ਲਾ ਲਓ ਜਿਹੜੇ ਪੈਦਾ ਹੋਏ ਆ, ਉਹਨਾਂ ਦੇ ਅੰਦਰ ਉਹ ਜਜ਼ਬਾ ਹੈ ਨਹੀਂ ਗਾ ਵੀ ਸਾਡੇ ਨਾਲ ਕੀ ਹੋਇਆ ਉੱਨੀ ਸੌ ਤਰਾਨਵੇਂ ਚ, ਛਿਆਸੀ ਤੋਂ ਲੈ ਕੇ ਤਰਾਨਵੇਂ ਚੁਰਾਨਵੇਂ ਤੱਕ ਕੀ ਹੋਇਆ ਸਾਡੇ ਨਾਲ ਉਹ। ਪਰ ਇਹ ਹੁਣ ਹੁਣ ਦੇ ਮੁੰਡਿਆਂ 'ਚ ਭਾਵੇਂ ਨਹੀਂ ਹੈਗਾ, ਤੇ ਸੰਨੀ ਵਰਗੇ ਜਾਂ ਆਪਣੇ ਹਾਣ ਦੇ ਆ ਜਿਹੜੇ, ਉਹਨਾਂ ਨੇ ਤਾਂ ਦੇਖਿਆ ਹੀ ਆ ਸਾਰਾ ਕੁਝ ਬਈ। ਉਹਨਾਂ ਨੂੰ ਤਾਂ ਪਤਾ ਨਾ ਵੀ ਉਦੋਂ ਕਿਹੋ ਜਿਹੇ ਅਫਸਰ ਸੀਗੇ ਵਿੱਚ ਵਿੱਚ। ਸਾਰੇ ਨਹੀਂ ਸੀਗੇ ਚੰਗੇ, ਬਹੁਤ ਸੀਗੇ, ਪਰ ਇਹ ਮਾੜੇ ਜਿਹੜੇ ਸੀਗੇ, ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਵੀ ਆ, ਅੰਦਰ ਆ, ਤੇ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਦੇਖ ਲਓ ਯਾਰ। ਤੇ ਇਹੋ ਜਿਹੇ ਲੋਕਾਂ ਨੂੰ ਜ਼ਮਾਨਤ ਵੀ ਨਹੀਂ ਮਿਲਣੀ ਚਾਹੀਦੀ ਯਾਰ। ਕੌਣ ਜ਼ਮਾਨਤ ਦਿੰਦਾ ਕਾਨੂੰਨ ਇਹਨਾਂ ਨੂੰ? ਤੇ ਜਿਹੜੇ ਜਿਹੜੇ ਸਾਡੇ ਸਿੱਖ ਸਜ਼ਾ ਕੱਟੀ ਬੈਠੇ, ਉਹਨਾਂ ਨੂੰ ਤਾਂ ਤੁਸੀਂ ਬਾਹਰ ਨਹੀਂ ਲੈ ਕੇ ਆਉਂਦੇ ਯਾਰ। ਤੇ ਜਿਹੜੇ ਜਿਹੜੇ ਇੰਨੇ ਇੰਨੇ ਬੰਦੇ ਮਾਰੇ, ਪਤਾ ਹੀ ਨਹੀਂ ਕਿੰਨੇ ਕੁ ਚੱਕ ਚੱਕ ਕੇ ਮਾਰੇ, ਤੇ ਮਤਲਬ ਪਿਓਾਂ ਦੇ ਸਾਹਮਣੇ ਕੁੜੀਆਂ ਨੂੰ ਨੰਗਾ ਕਰਿਆ ਗਿਆ, ਤੇ ਉਹ ਬੰਦਿਆਂ ਨੂੰ ਤੁਸੀਂ ਜ਼ਮਾਨਤ ਦੇਈ ਜਾਂਦੇ ਯਾਰ। ਤੇ ਉਹ ਬਈ ਹੁਣ ਇਹ ਕੋਈ ਨਾ ਕੋਈ ਇਹੋ ਜਿਹਾ ਸੂਰਮਾ ਉੱਠਦਾ ਤੇ ਉਹ ਫਿਰ ਆਪਦਾ ਇਨਸਾਫ ਕਰਦਾ, ਤੇ ਇਹ ਚੀਜ਼ਾਂ ਹੋਣ ਵਾਲੀ ਚਾਹੀਦੀਆਂ, ਪਰ ਹੋ ਰਹੀਆਂ। ਇੱਕੋ ਬੈਰਕ ਦੇ ਵਿੱਚ ਰੱਖੇ ਹੋਏ ਸੀਗੇ, ਤੇ ਚਲੋ ਉਹਨੇ ਆਪਦਾ ਕੰਮ ਕਰਤਾ ਬਈ, ਹੁਣ ਸਜ਼ਾ ਮਿਲੇ ਉਹਨੂੰ, ਕੁਛ ਵੀ ਹੋ ਜੇ, ਉਹ ਕਾਨੂੰਨ ਦੇ ਅੰਦਰ ਰਹਿ ਕੇ ਹੋਣਾ ਹੋਊਗਾ ਕੰਮ ਜਿਹੜਾ ਹੋਊਗਾ। ਤੇ ਪਰ ਮੈਂ ਮੈਂ ਆਪਾਂ ਨੂੰ ਵੀ ਪਤਾ, ਸਾਰੇ ਤੁਸੀਂ ਵੀ ਕਹੋਗੇ ਵੀ ਠੀਕ ਕੀਤਾ ਯਾਰ, ਕਿਉਂਕਿ ਇਹੋ ਜਿਹੇ ਅਫਸਰ ਨੂੰ ਇਸ ਧਰਤੀ ਤੇ ਹੀ ਰਹਿਣ ਦਾ ਹੱਕ ਨਹੀਂ, ਜਿਹਨੇ ਧੀਆਂ ਭੈਣਾਂ ਦੀ ਇੱਜ਼ਤ ਰੋਲਤੀ ਯਾਰ। ਪਿਓ ਦੇ ਸਾਹਮਣੇ ਧੀ ਨੂੰ ਨੰਗੀ ਕਰਨਾ, ਨੂੰਹ ਨੂੰ ਨੰਗੀ ਕਰਨਾ, ਕਿੰਨਾ ਯਾਰ ਭੈੜਾ ਕੰਮ ਸੀਗਾ। ਤੇ ਹਰੇਕ ਨੂੰ ਚੱਕ ਕੇ ਮਾਰ ਦੇਣਾ, ਐਨਕਾਊਂਟਰ ਕਰ ਦੇਣਾ ਯਾਰ। ਤੇ ਇੰਨਾ ਕੁਛ ਕਰਿਆ ਸੀ ਉਹ ਅਫਸਰ ਨੇ, ਤੇ ਉਹਨੂੰ ਜ਼ਮਾਨਤ ਮਿਲ ਗਈ ਸੀ, ਪਰ ਜ਼ਮਾਨਤ ਤੋਂ ਪਹਿਲਾਂ ਹੀ ਉਹਦਾ ਕੰਮ ਕਰਤਾ ਸੰਦੀਪ ਸੰਨੀ ਨੇ, ਸੂਰਮੇ ਨੇ। ਧੰਨਵਾਦ ਬਾਈ।